ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ ਤੁਹਾਡੀਆਂ ਦੁਆਵਾਂ ਦੇ ਨਾਲ। ਸਾਡੀ ਪਿਆਰੀ ਜਿਹੀ ਨੁੰਨੀ ਵੀ ਬਹੁਤ ਵਧੀਆ ਹੈ, ibadat kaur.
ਤੁਹਾਡੇ ਕਿਵੇਂ ਦੇ ਲੰਘ ਰਹੇ ਨੇ ਤੁਹਾਡੇ ਆ ਸ਼ੀਲੇ ਸ਼ੀਲਾ ਸ਼ੀਲਾ ਜੋ ਵੀ ਹੁੰਦਾ ਇਹਦੇ ਦਿਨ?
ਨਹੀਂ, ਬਹੁਤ ਵਧੀਆ ਦਿਨ ਜਾ ਰਹੇ ਨੇ, ਕੋਈ ਪ੍ਰੋਬਲਮ ਨਹੀਂ। ਆਪਾਂ ਤੇ ਆਨੰਦ ਲੈਣ ਆਏ ਮਾਵਾਂ ਧੀਆਂ ਦੋਵੇਂ ਜਾਣੇ। ਸਹੀ ਗੱਲ ਆ, ਮਾਵਾਂ ਧੀਆਂ ਆਨੰਦ ਹੀ ਲੈਣ ਆਈਆਂ।
ਹਾਂ, ਠੀਕ ਹੈ ਫਿਰ, ਸਰਦੀ ਤੋਂ ਬਚਾਏ।
ਸਹੀ ਗੱਲ ਆ। ਤੇ ਬਾਕੀ ਦੀਦੀ ਵੀ ਆਏ ਹੋਏ ਆ, ਰੌਣਕ ਲੱਗੀ ਹੋਈ ਘਰ ਦੇ ਵਿੱਚ ਪੂਰੀ ਬੱਚਿਆਂ ਨਾਲ।
ਪੂਰੀ ਗਾਹ ਪਿਆ ਹੈ ਪੂਰਾ।
ਹਾਂ, ਵਧੀਆ ਚੱਲ ਰਿਹਾ ਸਾਰਾ ਕੁਝ।
ਕਈ ਜਣਿਆਂ ਨੇ ਕਮੈਂਟ ਕੀਤਾ ਸੀ ਇਬਾਦਤ ਨੂੰ ਵਾਰਮਰ ਹੀ ਪਵਾਈ ਰੱਖਦੇ ਹੋ, ਕੁਝ ਹੋਰ ਲਾਲ ਪੀਲੇ ਕੱਪੜੇ ਵੀ ਪਵਾ ਲਿਆ ਕਰੋ।
ਹਮ।
ਚੱਕਰ ਹੈ ਅਲਮਾਰੀ ਭਰੀ ਪਈ ਹੈ ਇਬਾਦਤ ਦੀ, ਜਿਹੜੀ ਡਰੈਸਿਸ ਨੇ ਅਸੀਂ ਇਹਦੇ ਪੈਦਾ ਹੋਣ ਤੋਂ ਪਹਿਲਾਂ ਹੀ ਅਸੀਂ ਇਹਦੀਆਂ ਡਰੈਸਿਸ ਇੰਨੀਆਂ ਜ਼ਿਆਦੀਆਂ ਖਰੀਦ ਲਈਆਂ। ਅਸੀਂ ਸਪੇਨ ਤੋਂ ਵੀ ਇਹਦੀ ਸ਼ਾਪਿੰਗ ਕਰਕੇ ਆਏ ਸੀ ਔਰ ਇੰਗਲੈਂਡ ਤੋਂ ਵੀ ਇਹਦੇ ਕੁਛ ਸਮਾਨ ਲਿੱਤਾ ਸੀ, ਮਤਲਬ ਇੰਡੀਆ ਤੋਂ ਵੀ ਇਹਦਾ ਬਹੁਤ ਜਾ ਕੇ ਬਹੁਤ ਜ਼ਿਆਦਾ ਸ਼ਾਪਿੰਗ ਕੀਤੀ ਅਸੀਂ।
ਹਮ।
ਚਲੋ ਜਦੋਂ ਇਬਾਦਤ ਹਾਲੇ ਪੇਟ ਵਿੱਚ ਸੀ, ਅਸੀਂ ਦਿਖਾਇਆ ਕੁਛ ਨਹੀਂ ਸੀ, ਲੇਕਿਨ ਅਸੀਂ ਸਾਰੀ ਸ਼ਾਪਿੰਗ ਇਹਦੀਆਂ ਪਹਿਲਾਂ ਕਰ ਲਈਆਂ ਸੀ ਕਿ ਇਹਦੇ ਬਹੁਤ ਸਮਾਨ। ਹੁਣ ਚੱਕਰ ਇਹ ਕਿ ਸਾਡੀ ਕੁੜੀ ਹੈ ਵਿਚਾਰੀ ਛੋਟੀ ਜਿਹੀ, ਨਿੱਕੀ ਜਿਹੀ ਹੈ, ਕੱਪੜੇ ਇਹਨੂੰ ਉਹ ਆਉਂਦੇ ਨਹੀਂ, ਫਿਰ ਉਹ ਕੱਪੜੇ ਬਾਹਲੇ ਵੱਡੇ ਹੋ ਗਏ ਨੇ।
ਹਮ।
ਅਸੀਂ ਭਾਵੇਂ 0 ਨੰਬਰ ਕਹਿ ਕੇ ਲਿੱਤੇ ਨੇ, ਇਹਨੂੰ ਆਉਂਦੇ ਹੀ ਨਹੀਂ ਪਏ ਕੱਪੜੇ।
ਹਮ।
ਅਸੀਂ ਵੇਟ ਕਰ ਥੋੜ੍ਹੀ ਜਿਹੀ ਵੱਡੀ ਹੋਏ ਤੇ ਇਹਨੂੰ ਕੱਪੜੇ ਆਉਣ ਹੈ ਨਾ, ਕਿਉਂਕਿ ਫਿਰ ਐਵੇਂ ਕੱਪੜੇ ਝੋਲ ਝੋਲ ਜਿਹੇ ਜ਼ਿਆਦਾ ਕਰਨ ਲੱਗ ਜਾਂਦੇ ਨੇ।
ਆਹੋ, ਸਹੀ ਗੱਲ ਆ।
ਤੇ ਇਹ ਵਾਰਮਰ ਨੇ ਕੀ ਕੀ ਇਹਦੇ ਅਸੀਂ ਘੱਟੋ ਘੱਟ 10-12 ਵਾਰਮਰ ਲੈ ਕੇ ਰੱਖੇ ਹੋਏ ਨੇ, ਬਲਕਿ ਜ਼ਿਆਦਾ ਹੀ ਹੋਣਗੇ, ਤੇ ਇੱਕੋ ਜਿਹੇ ਕਾਫੀ ਲੈ ਲਏ ਨੇ, ਤਾਂ ਤੁਹਾਨੂੰ ਲੱਗਦਾ ਹੋਣਾ ਹੈ ਨਾ।
ਹਾਂ। ਹੂੰ। ਹੂੰ। ਪਰ ਠੀਕ ਆ, ਵਾਰਮਰ ਵਿੱਚ ਨਾ ਬੇਬੀ ਨਿੱਘਾ ਰਹਿੰਦਾ।
ਨਿੱਘਾ ਕੰਫਰਟੇਬਲ ਰਹਿੰਦੀ ਹੈ। ਵਾਰਮਰ ਆਰਾਮ ਨਾਲ ਪੂਰੇ ਆ ਜਾਂਦੇ ਨੇ, ਅੰਦਰ ਬੋਡੀਜ਼ ਪੈਂਦੀਆਂ ਨੇ, ਫਿਰ ਵਾਰਮਰ ਪੈਂਦੇ ਨੇ, ਫਿਰ ਉਹਦੇ ਉੱਪਰ ਕੰਬਲੀਆਂ ਆਰਾਮ ਨਾਲ ਸੁੱਤੀ ਰਹਿੰਦੀ ਹੈ ਨਾ।
ਹਾਂ। ਹਾਂ, ਆਪਾਂ ਵਾਰਮਰ ਦੇ ਅੰਦਰ ਨਾ ਬੋਡੀਜ਼ ਪਾਉਂਦੇ ਹਾਂ, ਉਹ ਵੀ ਅਸੀਂ ਬਾਹਰੋਂ ਲੈ ਕੇ ਆਏ ਸੀ, ਕਾਟਨ ਸਟੱਫ ਦੀਆਂ ਹੁੰਦੀਆਂ ਜਿਹੜੀਆਂ ਬਿਲਕੁਲ ਬਹੁਤ ਵਧੀਆ, ਉਹ ਪਾ ਕੇ ਫਿਰ ਅਸੀਂ ਵਾਰਮਰ ਪਾਉਂਦੇ ਹਾਂ। ਤੇ ਵਾਰਮਰ ਜਿਹੜੇ ਬੜੇ ਨਿੱਘੇ ਆ। ਤੇ ਫਿਰ ਉਸ ਤੋਂ ਬਾਅਦ ਅਸੀਂ ਰੂਮ 'ਚ ਹੀਟਰ ਲੱਗਾ ਹੁੰਦਾ ਵਾ ਔਰ ਕੰਬਲ ਵਗੈਰਾ ਹੁੰਦਾ ਵਾ, ਤਾਂ ਆਪਾਂ ਨੂੰ ਵਾਰਮਰ ਦੇ ਉੱਪਰ ਸੂਟ ਵੀ ਹੈਗੇ ਆ, ਪਰ ਆਪਾਂ ਸੂਟ ਤਾਂ ਨਹੀਂ ਪਾਉਂਦੇ ਕਿਉਂਕਿ ਬੇਬੀ ਦੇ ਇੰਨੀ ਇੱਕ ਗਰਮੀ ਲੱਗਦੀ ਆ, ਪਸੀਨਾ ਆਉਣ ਲੱਗ ਜਾਂਦਾ ਬੇਬੀ ਨੂੰ, ਹਨਾ, ਤਾਂ ਕਰਕੇ, ਕਿਉਂਕਿ ਅੰਦਰ ਹੀਟ ਵੀ ਹੁੰਦੀ ਆ, ਇਸ ਕਰਕੇ ਅਸੀਂ ਬਹੁਤੇ ਕੱਪੜੇ ਬੇਬੀ ਨੂੰ ਨਹੀਂ ਪਾਉਂਦੇ ਹੈਗੇ।
ਹੂੰ, ਸਹੀ ਗੱਲ ਹੈ। ਉਹ ਇਹਦਾ ਹੀਟ ਚੱਲਦੀ ਜਿਹੜੀ।
ਔਰ ਹੀਟ ਅਸੀਂ ਬਿਲਕੁਲ ਘੱਟ ਲੋ ਰੱਖਦੇ ਆ, ਕਿਹੜਾ ਰੂਮ ਦਾ ਟੈਂਪਰੇਚਰ ਇੱਕ ਨਿੱਘਾ ਨਿੱਘਾ ਰਵੇ ਹੈ, ਹਨਾ।
ਹੂੰ
ਤੇ ਇਸ ਕਰਕੇ ਅਸੀਂ ਵਾਰਮਰ ਦੇ ਉੱਪਰ ਕੱਪੜੇ ਹੋਰ ਨਹੀਂ ਪਾਉਂਦੇ ਹੈਗੇ, ਕਿਉਂਕਿ ਫਿਰ ਬੇਬੀ ਨੂੰ ਗਰਮੀ ਲੱਗਦੀ ਹੈ, ਕਿਉਂਕਿ ਉਹ ਦੱਸ ਨਹੀਂ ਪਾਉਂਦਾ ਨਾ ਕਿ ਮੈਨੂੰ ਗਰਮੀ ਵੀ ਫੀਲ ਹੁੰਦੀ ਆ। ਤੇ ਇਸ ਕਰਕੇ ਉਹ ਇਹਦੇ ਵਿੱਚ ਕੰਫਰਟੇਬਲ ਆਏ।
ਹੂੰ ਕਿਉਂਕਿ ਇਹ ਬੱਚੇ ਦਾ ਕੰਫਰਟ ਜ਼ਿਆਦਾ ਦੇਖਣਾ ਜ਼ਰੂਰੀ ਹੁੰਦਾ ਹੈ।
ਬਹੁਤ ਜ਼ਰੂਰੀ ਹੁੰਦਾ, ਸਹੀ ਗੱਲ ਆ।
ਕੱਪੜੇ ਕੁੱਪੜੇ ਦਾ ਚਲੋ ਇਹਦੇ ਬਹੁਤ ਆਏ ਪਏ ਨੇ ਅੱਧੇ, ਅਸੀਂ ਮਤਲਬ ਇੱਥੇ ਸਿਰਫ 4-5 ਸੂਟ ਹੀ ਲੈ ਕੇ ਆਏ ਹਾਂ ਇਹਦੇ, ਲੇਕਿਨ ਉਹ ਵੀ ਨਹੀਂ ਪਏ ਵਿਚਾਰੀ ਨੂੰ ਹਲੇ ਤੱਕ।
ਹੂੰ।
ਬਾਕੀ ਸਾਰੇ ਦੇ ਉੱਥੇ ਮੋਹਾਲੀ ਪਏ ਨੇ ਕੱਪੜੇ ਇਹਦੇ, ਹੈ ਨਾ, ਵਾਰਮਰ।
ਹੂੰ।
ਬਾਕੀ ਉਹ ਛੋਟੀ ਜਿਹੀ ਅਲਮਾਰੀ ਹੈ ਇਹਦੀ ਜਿਹੜੀ ਪੂਰੀ ਭਰੀ ਪਈ ਹੈ ਇਹਦੀ ਬਿਬਸ, ਬੋਡੀਜ਼, ਵਾਰਮਰਸ, ਬਹੁਤ ਕੁਛ ਹੈ ਨਾ।
ਹੂੰ।
ਤੇ ਉਸ ਤੋਂ ਇਲਾਵਾ ਬਾਕੀ ਹਲੇ ਇਹਦੇ ਕੱਪੜੇ ਲੈਣੇ, ਥੋੜ੍ਹੀ ਜਿਹੀ ਠੀਕ ਹੋ ਜੇ, ਤੇ ਸਵਾ ਮਹੀਨੇ ਤੋਂ ਬਾਅਦ ਇਹਨੂੰ ਸੈੱਟ ਜਿਹਾ ਹੋ ਜਾਏਗਾ ਇਹਦਾ ਕੱਪੜੇ ਕੁੱਪੜੇ ਪਾਣੇ ਹਨਾ।
ਹੂੰ। ਹੂੰ।
ਹਲੇ ਕਿਰਨ ਦੇ ਵੀ ਡਰੈਸਿਸ ਬਹੁਤ ਪਈਆਂ ਨੇ, ਹਲੇ ਕਿਰਨ ਨੂੰ ਚੌਂਕੇ ਨਹੀਂ ਚੜਾਇਆ। ਮੇਰੇ ਕੱਲ੍ਹ ਪਰਸੋਂ ਕੱਲ੍ਹ ਕਿਰਨ ਨੂੰ ਚੌਂਕੇ ਚੜਾਉਣਾ ਹੈ।
ਹੂੰ। ਕੱਲ ਸ਼ਾਇਦ 25 ਤਰੀਕ ਆਊਗਾ। ਬਾਬਾ ਜੀ ਆਉਣਗੇ ਪੁੱਤਰ।
ਬਾਬਾ ਜੀ ਆਉਣਗੇ, ਗ੍ਰੰਥੀ ਸਿੰਘ ਜੀ, ਤੇ ਕੱਲ੍ਹ ਚੌਂਕੇ ਚੜਾਵਾਂਗੇ ਕਿਰਨ ਨੂੰ।
ਹੂੰ।
ਔਰ ਉਸ ਤੋਂ ਬਾਅਦ ਫਿਰ ਕਿਰਨ ਆਪਣਾ ਆਪਾਂ ਵੀ ਜਾਣਾ ਨਾਲੇ। ਅਸੀਂ ਸੋਚ ਰਹੇ ਹਾਂ ਵੀ ਕਿਰਨ ਵਾਸਤੇ ਵੀ ਹਾਲੇ ਕੋਈ ਡਰੈਸਿਸ ਵਗੈਰਾ ਨਹੀਂ ਇੰਨੀਆਂ ਹੈਗੀਆਂ ਸੀ, ਕਿਉਂਕਿ ਕਿਰਨ ਨੂੰ ਆਉਂਦੀਆਂ ਨਹੀਂ ਪਈਆਂ ਪੁਰਾਣੀ ਵਿੰਟਰਸ ਵਾਲੀਆਂ ਡਰੈਸਿਸ।
ਪੁਰਾਣੇ ਕੱਪੜੇ ਫਿਰ ਥੋੜਾ ਫਰਕ ਤਾਂ ਪੈਂਦਾ ਹੀ ਹੈ ਬਾਡੀ ਦਾ, ਹਨਾ। ਅਜੇ ਤਾਂ ਮੈਂ ਸਗੋਂ ਪਤਲੀ ਹੋ ਗਈ ਆ ਫਿਰ ਵੀ ਪਹਿਲਾਂ ਨਾਲੋਂ ਤੇ, ਪਰ ਕਈ ਚੀਜ਼ਾਂ ਦਾ ਹੁੰਦਾ ਵਾ, ਫਰਕ ਪੈ ਜਾਂਦਾ, ਨਹੀਂ ਆਉਂਦੀਆਂ ਹੈਗੀਆਂ। ਇਸ ਕਰਕੇ ਫਿਰ ਮੈਂ ਵੀ ਲਾਉਂਗੀ ਅਜੇ, ਕਿਉਂਕਿ ਮੈਂ ਵੀ ਇਹਨਾਂ ਦੇ ਵਿੱਚ ਹੀ ਮੈਨੂੰ ਚੱਲ ਨੀਡ ਵੀ ਕੀ, ਆਪਾਂ ਘਰੇ ਰਹਿਣਾ ਸੀ, ਕਿਤੇ ਜਾਣਾ ਨਹੀਂ। ਬਟ ਹੁਣ ਅੱਗੇ ਆਉਣ ਵਾਲੇ ਸਮੇਂ ਵਿੱਚ ਨੀਡ ਤਾਂ ਪੈਂਦੀ ਹੈ ਕੱਪੜਿਆਂ ਕੁਪੜਿਆਂ ਦੀ, ਹਨਾ।
ਸਹੀ ਗੱਲ, ਹੁਣ ਵਿੰਟਰ ਸਟੱਫ ਕਿਰਨ ਨੇ ਵੀ ਲੈਣਾ ਹੈ।
ਹੂੰ ਹੂੰ।
ਤੇ ਹੁਣ ਮੈਂ ਚੱਲਿਆ ਰਾਜਪੁਰੇ, ਇੱਕ ਤਾਂ ਬੱਚਿਆਂ ਵਾਸਤੇ ਬੈਟ ਲੈ ਕੇ ਆਉਣਾ, ਕ੍ਰਿਕਟ ਖੇਡਣੀ ਹੈ। ਬੱਚੇ ਥਾਪੀ ਨਾਲ ਕ੍ਰਿਕਟ ਖੇਡਦਾ, ਕਿਉਂਕਿ ਟਰੈਕਟਰ ਲਿਆ ਕੇ ਅਗਮ ਦਾ ਬੈਟ ਟੁੱਟ ਗਿਆ ਸੀ, ਤੇ ਹੁਣ ਇੱਕ ਤਾਂ ਬੈਟ ਲੈ ਕੇ ਆਈਏ, ਇੱਕ ਥੋੜ੍ਹਾ ਜਿਹਾ ਹੋਰ ਸਮਾਨ ਲਿਆਉਣਾ ਤੇ ਮਾਮੇ ਘਰ ਵੀ ਜਾ ਕੇ ਆਉਣਾ ਮੈਂ, ਤੇ ਮੰਮੀ ਤੇ ਮੈਂ ਚੱਲੇ ਆ ਦੋਨੋਂ, ਫਿਰ ਆ ਕੇ ਤੁਹਾਨੂੰ ਮਿਲਦੇ ਆ। ਬਾਏ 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 ਬੱਚਿਓ, ਬਾਏ ਬਾਏ ਬਾਏ।
ਬਾਏ ਬਾਏ।
ਤੇਰਾ ਬੈਟ ਲੈ ਕੇ ਆਵਾਂਗਾ ਮੈਂ।
ਠੀਕ ਹੈ, ਬਾਏ ਬਾਏ।
ਬਾਏ। ਚਲੋ ਜੀ ਦਾਦੀ ਜੀ, ਚਲੋ ਚਲੋ ਚਲੋ। ਦਾਦੀ ਨੇ ਮੈਨੂੰ ਕਰ ਰੱਖਿਆ ਲੇਟ। ਇੰਨੀ ਲੇਟ ਕਿਉਂ ਕਰਦੇ ਹੋ?
ਮੈਂ ਕੀਤਾ?
ਕਿਹਨੇ ਕੀਤਾ?
ਤੂੰ ਕੀਤਾ।
ਮੈਂ ਵੀ ਕੀਤਾ ਲੇਟ? ਮੈਂ ਤੁਹਾਡੇ ਤੋਂ ਪਹਿਲਾਂ ਤਿਆਰ ਹੋ ਕੇ ਬੈਠਾ, ਦੇਖੋ ਕਦੋਂ ਦਾ। ਪਤਾ ਨਹੀਂ ਕਿਹੜਾ ਮੇਕਅਪ ਕਰਨ ਲੱਗ ਜਾਂਦੇ ਨੇ।
ਮੇਕਅਪ ਕਰਦੀ ਹਾਂ? ਪਾਗਲ ਨਾ ਹੋ ਕਿਤੇ।
ਚਲੋ ਚਲੋ ਚਲੋ। ਕਾਲੀਆਂ ਇੱਟਾਂ ਕਾਲੇ ਰੋਡ, ਮੀਂਹ ਬਰਸਾ ਦੇ ਜੋਰੋ ਜੋਰ। ਲੋ ਜੀ, ਮੈਂ ਆ ਗਿਆ। ਮੰਮੀ ਨੂੰ ਪਹਿਲਾਂ ਡ੍ਰੌਪ ਕਰਤਾ ਸੀ, ਫਿਰ ਮੈਂ ਮਾਰਕੀਟ ਚਲਾ ਗਿਆ ਸੀ, ਕਿਉਂਕਿ ਇੱਕ ਲਿਆਉਣਾ ਸੀ ਮੈਂ ਚਵਨਪ੍ਰਾਸ਼ ਪਾਪਾ ਲਈ, ਤੇ ਆ ਪਿੱਛੇ ਬੈਟ ਲਿੱਤਾ ਅਗਮ ਵਾਸਤੇ, ਬੈਟ ਤੇ ਬੋਲ ਲਿੱਤੀਆਂ ਨੇ, ਤੇ ਇੱਕ ਫਾਰਮੂਲਾ ਮਿਲਕ ਲਿੱਤਾ ਮੈਂ ਨੈਸਲੇ ਪ੍ਰੋ, ਪਤਾ ਨਹੀਂ ਕਿਹੜਾ ਇਹ 9 ਪ੍ਰੋ ਹੈਗਾ। ਇਹ ਤਾਂ ਲਿੱਤਾ, ਵੈਸੇ ਲੈਣਾ ਨਹੀਂ ਚਾਹੀਦਾ ਇਹ, ਮਦਰ ਫੀਡ ਹੀ ਜ਼ਰੂਰੀ ਹੁੰਦੀ ਹੈ, ਲੇਕਿਨ ਬੱਚੇ ਨੂੰ ਸਿਰਫ 10 ml ਰਾਤ ਦੇ ਟਾਈਮ ਜਾਂ ਡੇ ਟਾਈਮ ਇੱਕ ਵਾਰੀ 10 ml ਸ਼ੁਰੂ ਕਰ ਲੈਣਾ ਚਾਹੀਦਾ। ਇਹ ਡਾਕਟਰਸ ਵੱਲੋਂ ਰਿਕਮੈਂਡੇਸ਼ਨ ਆਈ ਸੀ, ਕਿਉਂਕਿ ਬਾਅਦ ਵਿੱਚ ਜਦੋਂ ਬੱਚੇ ਨੇ 6 ਮੰਥਸ ਦਾ ਹੋ ਜਾਣਾ, ਫਿਰ ਉਹਨੂੰ ਇਹਦਾ ਟੇਸਟ ਕਿਤੇ ਇਹ ਨਾ ਹੋਵੇ ਨਾ ਨਾ ਲਵੇ ਵੀ ਮੈਂ ਨਹੀਂ ਪੀਣਾ, ਹੈ ਨਾ। ਬੱਚੇ ਕਿਉਂਕਿ ਬਹੁਤ ਉਹ ਹੋ ਜਾਂਦੇ ਨੇ, ਚਲਾਕ ਹੋ ਜਾਂਦੇ ਨੇ, ਫਿਰ ਪੀਂਦੇ ਨਹੀਂ ਇਹ। ਮਦਰ ਫੀਡ ਜਦੋਂ 6 ਮਹੀਨੇ ਤੱਕ ਲੈਂਦੇ ਰਹੋ ਨਾ, ਉਸ ਤੋਂ ਬਾਅਦ ਜਦੋਂ ਫਾਰਮੂਲਾ ਮਿਲਕ ਤੇ ਵੀ ਲਿਆਉਣਾ ਹੁੰਦਾ ਬੱਚੇ ਨੂੰ, ਕਿਉਂਕਿ ਇਹਦੇ ਵਿੱਚ ਸਾਰੇ ਪ੍ਰੋਟੀਨਸ, ਵਿਟਾਮਿਨਸ ਵਗੈਰਾ ਸਭ ਹੁੰਦੇ ਨੇ, ਤੇ ਫਿਰ ਉਸ ਤੋਂ ਬਾਅਦ ਬੱਚੇ ਨੂੰ ਇਹਦਾ ਟੇਸਟ ਪਤਾ ਹੁੰਦਾ, ਫਿਰ ਮਤਲਬ ਲੈਣ ਵਿੱਚ ਦਿੱਕਤ ਨਹੀਂ ਕਰਦਾ। ਸਿਰਫ 10 ml ਪਿਲਾਓ, ਜ਼ਿਆਦਾ ਨਾ ਪਿਲਾਓ, ਬਾਕੀ ਮਦਰ ਫੀਡ ਲਓ, ਸਫੀਸ਼ੀਐਂਟ ਹੁੰਦਾ। ਹਾਂ ਵੀ ਖੁਸ਼ ਹੈ? ਵੱਡਾ ਨਾ ਨਾ ਠੀਕ ਹੈ, ਖੇਡ ਕੇ ਦੇਖ, ਖੜ ਕੇ ਦੇਖ ਕਿਵੇਂ ਖੜੇਗਾ। ਛੋਟਾ ਕਿ ਵੱਡਾ?
6 ਨੰਬਰ ਹੈ।
ਹੈਂ?
6 ਨੰਬਰ ਹੈ।
ਹਾਂ।
ਕਦੇ ਕਦੇ ਜੇ ਬੋਲ ਆਂਦੀ ਹੈ ਤੇ ਐਂ ਟੱਪਾ ਖਾ ਕੇ ਆਂਦੇ ਤੇ ਐਂ ਮਾਰਦਾ ਹੁੰਦਾ।
ਐਵੇਂ ਕੁਛ ਨਹੀਂ ਮਾਰਨਾ ਹੁੰਦਾ, ਪਹਿਲਾਂ ਤੂੰ ਬੈਟ ਫੜਨਾ ਸਿੱਖ। ਬੈਟ ਮੈਨੂੰ ਵੀ ਲੱਗ ਰਿਹਾ ਥੋੜਾ ਜਿਹਾ ਵੱਡਾ ਆ ਗਿਆ। ਪਿੱਛੇ ਪਿੱਛੇ ਉਧਰ ਜਾ। ਮੰਮੀ, ਵੱਡਾ ਲੱਗ ਰਿਹਾ ਨਾ ਬੈਟ? ਦੇਖਿਓ।
ਨਹੀਂ, ਠੀਕ ਹੈ।
ਠੀਕ ਹੈ ਵੈਸੇ, ਇੰਨਾ ਵੱਡਾ ਵੀ ਨਹੀਂ ਲੱਗ ਰਿਹਾ। ਫੜਨਾ ਆ ਜਾਏਗਾ ਨਾ ਇਹਨੂੰ ਸਵਾਰ ਕੇ ਫਿਰ।
ਬੈਟ ਦਾ ਭਾਰ ਹੋ ਜਾਂਦਾ ਹੈਗਾ।
ਨਹੀਂ, ਬੈਟ ਤਾਂ ਹਲਕਾ ਹੈ, ਇਸ ਤੋਂ ਇਹ ਵੀ ਨਹੀਂ ਚੱਕਿਆ ਜਾਂਦਾ।
ਚੱਕਿਆ ਜਾਂਦਾ।
ਆ ਗਿਆ ਜੀ, ਆ ਗਏ।
ਹੋਰ ਬਾਕੀ ਗੱਲਾਂ ਸਾਰਾ ਕੁਝ ਛੱਡੋ, ਮੈਨੂੰ ਇਹ ਦੱਸੋ ਕਿ ਇਹਦਾ ਮਿਲਕ ਪਾਊਡਰ ਜਿਹੜਾ ਮੰਗਵਾਇਆ ਸੀ, ਲੈ ਕੇ ਆਏ ਹੋ?
ਯੈਸ।
ਕਿੱਥੇ ਆ?
ਇਹ ਤਾਂ ਬੈਟ ਵੀ ਲਿਆਂਦਾ, ਬਾਲ ਵੀ ਲਿਆਂਦੀ ਹੈ। ਇਹਦੇ ਵਾਸਤੇ ਬਸ ਮਿਲਕ ਵਾਟਰ ਆਇਆ, ਹੋਰ ਕੁਝ ਨਹੀਂ ਆਇਆ।
ਦੀਦੀ ਆਂਦੀ
ਅੱਛਾ।
ਤੇ ਮੇਰੀ ਦੀਦੀ ਨਹੀਂ ਆਂਦੀ ਪਈ ਦੇਖਣ ਵਾਸਤੇ। ਮੇਰੀ ਵੱਡੀ ਦੀਦੀ ਆਂਦੀ ਨਹੀਂ ਪਈ ਉਹਨੂੰ ਦੇਖਣ ਵਾਸਤੇ। ਉਹ ਬੈਠਾ ਹੋਇਆ ਆਰਾਮ ਨਾਲ ਬੈਠ ਕਿ ਕਦੋਂ ਆਣਗੇ, ਕਦੋਂ ਆਣਗੇ, ਖੇਡਣਗੇ ਕਦੋਂ।
ਬੈਟ ਖੇਡਣ ਵਾਸਤੇ ਤਰਸ ਰਿਹਾ ਤੇ ਦੀਦੀ ਦੇਖਣ ਨਹੀਂ ਗਈ।
ਆ ਗਏ।
ਜਾ ਜਾ, ਬੈਟ ਦੇਖਣਾ ਮੈਂ ਇਹਦਾ।
ਸੁੱਤੀ ਸੀ।
ਚਲੋ ਉੱਠੋ, ਬੋਲ ਦੋ ਬੋਲਾਂ ਵੀ ਲਿਆਂਦੀਆਂ ਨੇ।
ਨੀਂਦ ਵੀ ਆਈ ਹੈ।
ਤੈਨੂੰ ਤਾਂ ਨੀਂਦ ਬੜੀ ਆਉਂਦੀ ਏ, ਤੂੰ ਤਾਂ ਹੈ ਹੀ ਕੁੰਭਕਰਨ ਦੀ ਭੈਣ ਕਿ ਨਹੀਂ?
ਮੇਰਾ ਨਾਮ ਰੱਖਤਾ ਕੁੰਭਕਰਨ ਦੀ ਭੈਣ।
ਆਹੋ।
ਥੋੜਾ ਬਹੁਤਾ ਸੋਏ ਤਾਂ ਚੱਲ ਠੀਕ ਹੈ, ਤੂੰ ਸੌਂਦੀ ਬਹੁਤ ਜ਼ਿਆਦਾ ਹੈ।
ਮੈਂ ਸੁੱਤੀ ਨਹੀਂ ਹੁਣ, ਮੈਂ ਲੇਟੀ ਰਹੀ ਹਾਂ।
ਸੁੱਤੀ ਨਹੀਂ?
ਨਾ, ਕਾਕਾ ਚੂ ਚੂ ਕਰਦਾ ਹੈ ਨਾ।
ਦੀਦੀ,
ਹੂੰ।
ਮੈਨੂੰ
ਦੀਦੀ, ਜਿਹੜੀ ਮੇਰੀ ਬਾਂਹ ਹੈਗੀ ਆ ਨਾ ਇੰਨੀ, ਉਹਨਾਂ ਉਸ ਦਾ ਐਡਾ ਵੱਡਾ ਜਿਹੜਾ ਐ ਹੁੰਦਾ ਨਹੀਂ ਹੈਗਾ, ਉਹ ਉਨਾ ਕੁ ਐ ਹੈਗਾ ਬਾਂਹ ਜਿੰਨਾ।
ਤੇ ਚੱਕਿਆ ਵੀ ਜਾਏਗਾ ਬੈਠ ਕੇ ਨਹੀਂ?
ਹਾਂ, ਚੱਕ ਲੈਂਦਾ, ਹਲਕਾ ਬੜਾ।
ਸ਼ੂਗਰ ਸ਼ੂਗਰ ਫਿਰ ਵੀ ਚੱਕਿਆ ਜਾਂਦਾ ਹੈ।
ਫੜਿਆ ਤਾਂ ਫਿਰ ਵੀ ਨਹੀਂ ਜਾਂਦਾ। ਤੂੰ ਦੇਖ ਬੈਟ, ਤੂੰ ਇੱਥੋਂ ਫੜਿਆ ਜਾਂਦਾ, ਫਿਰ ਖੇਡਾਂਗੇ ਸ਼ਾਮ ਨੂੰ।
ਸ਼ਾਮ ਹੋ ਤਾਂ ਗਈ ਆ, ਖੇਡਦੇ ਆ।
ਹਾਂਜੀ, ਫਿਰ
ਨਾਲੇ ਮਿਲਕ ਪਾਊਡਰ ਵੀ ਲਈ ਆਈ, ਕਿੱਥੇ ਰੱਖਿਆ?
ਉਹ ਮਿਲਕ ਪਾਊਡਰ ਵੀ ਲੈ ਕੇ ਆ ਪਰਮ, ਦੇਖੀ ਦਿਖਾਵਾਂ ਚਾਚੀ ਨੂੰ। ਕੱਲ ਚੌਂਕੇ ਚੜਨਗੇ ਕਿਰਨ ਜੀ, ਚੌਂਕੇ ਚੜਨਗੇ।
ਆਪਣੀ ਕੁੜੀ ਨੂੰ ਛੱਡ ਕੇ ਨਾ ਜਾਇਆ ਕਰੋ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਇਹ ਨਹੀਂ ਰਹਿੰਦੀ ਮਗਰੋਂ, ਰੋਂਦੀ, ਤੰਗ ਕਰਦੀ ਹੈ, ਆਪਣਾ ਪਾਪਾ ਲੱਭਦੀ ਹੈ।
ਆਪਣਾ ਪਾਪਾ ਲੱਭਦੀ ਏ।
ਹੂੰ।
ਓਏ ਪਾਪਾ ਆ ਗਏ ਓਏ ਮੇਰੇ ਸੋਹਣੇ। ਪਾਪਾ ਨੂੰ ਮਿਸ ਕਰਦੀ ਆਣਾ।
ਹੂੰ।
ਸੱਚੀ ਕਰਦੀ ਕਿ ਐਵੇਂ ਕਹਿ ਰਹੇ ਹੋ?
ਨਹੀਂ, ਸੱਚੀ ਕਹਿੰਦੀ ਹਾਂ, ਝੂਠ ਨਹੀਂ ਕਹਿ ਰਹੀ।
ਤੇਰੇ ਵਾਂਗੂ ਦੀ।
ਇਹ ਲਓ ਜੀ ਮਿਲਕ ਪਾਊਡਰ 9 ਪ੍ਰੋ।
ਹੂੰ ਹੂੰ।
ਜਿਵੇਂ ਤੇਰੇ ਕੋਲ
ਠੀਕ ਆ।
ਇੱਕ ਆ ਬੋਲ ਲੈ ਕੇ ਆਇਆ ਹੈਗਾ।
ਮੈਂ ਚਾਹੇ ਮੈਂ ਡਰ ਗਈ, ਮੈਂ ਕਿਹਾ ਕੀ ਇੰਨੀ ਜ਼ੋਰ ਦੀ ਲੱਗਦੀ ਹੈ।
ਇਹ ਹਲਕੀ, ਇਹ ਹਲਕੀ ਬੋਲ ਹੈ ਬਹੁਤ ਜ਼ਿਆਦਾ, ਭਾਵੇਂ ਸ਼ੀਸ਼ੇ ਤੇ ਮਾਰੋ ਤਾਂ ਵੀ ਨੀ ਟੁੱਟਣਾ। ਇਹ ਨੱਪ ਨੱਪ ਕੇ ਨਾ ਤੋੜ ਦਿਓ ਕਿਤੇ,
ਨਹੀਂ।
ਸੁਣ ਰਹੇ ਨਾ?
ਹੂੰ।
ਨੱਪ ਕੇ ਨਹੀਂ ਤੋੜਨੀ ਇਹ।
ਇਹ ਜਦੋਂ ਉਹ ਜਬ ਅੱਜ ਖੇਡਦੇ ਖੇਡਦੇ ਮੇਰੀ ਲੱਗਦੀ ਨਹੀਂ ਬਾਲ, ਜਦੋਂ ਅਸੀਂ ਖੇਡਦੇ ਹਾਂ ਉਦੋਂ ਲੱਗਦੀ, ਮੇਰੇ ਬਾਲ ਮਾਰਦੇ ਨੇ, ਮੇਰੇ ਪੈਰ ਤੇ ਬੜੀ ਲੱਗਦੀ।
ਅੱਜ ਤੇਰੇ ਪੈਰ ਤੇ ਮੈਂ ਵੀ ਮਾਰੀ ਬੋਲ, ਬੜੀ ਦੱਬ ਕੇ ਵੱਜੀ ਇਹਦੇ।
ਹੂੰ। ਕੱਲ ਦੇ ਮੈਨੂੰ ਸਾਰੇ ਬਾਲ ਹੀ ਮਾਰੀ ਜਾਂਦੇ।
ਹਾਂਜੀ ਕੁੜੀਏ ਮੇਰੀ ਉੱਠ ਜਾ, ਹੁਣ ਤਾਂ ਪਾਪਾ ਆ ਗਿਆ ਤੇਰਾ।
ਆਹੋ, ਹੁਣ ਉੱਠ ਜਾ ਭੈਣ, ਹੁਣ ਪਾਪਾ ਸਾਂਭ ਲੂਗਾ।
ਹੈਂ ਪਾਪਾ, ਓਏ ਉੱਠ ਜਾ ਮੇਰੀ ਇਹ ਕੁੜੀਏ, ਆ ਗਿਆ ਪਾਪਾ ਤੇਰਾ। ਪਾਪਾ ਕਿੱਥੇ ਸਾਂਭੂ, ਪਾਪਾ ਤੈਨੂੰ ਗੋਦੀ ਚੱਕੀ ਰੱਖੂ।
ਆਹੋ।
ਹੁਣ ਉੱਠਦੀ ਨਹੀਂ ਪਈ, ਉਠਾਵਾਂ? ਉਠਾ ਲਾਂ?
ਰਹਿਣ ਦੋ, ਹੁਣ ਸੌਂ ਲੈਣ ਦੋ ਉਹਨੂੰ ਪਹਿਲਾਂ।
ਤੀ ਮਸਾਂ ਸੁੱਤੀ।
ਆਹੋ, ਚੂ ਚੂ ਚੂ। ਮੈਨੂੰ ਲੱਗਦਾ ਖੁਸ਼ਬੂ ਆਉਂਦੀ ਹੈ ਆਪਣੇ ਪਾਪੇ ਦੀ ਕਿ ਮੇਰਾ ਪਾਪਾ ਇਸ ਰੂਮ 'ਚ ਨਹੀਂ ਆ।
ਆਪਣੇ ਪਾਪਾ ਦੀ ਖੁਸ਼ਬੂ ਲੈਂਦੀ ਹੈ ਸੋਹਣੀ।
ਹੂੰ।
ਸਾਰੇ ਜਣੇ ਕਹਿਣਗੇ ਫਿਰ ਉਹੀ ਪਵਾਇਆ ਪੈਨੂੰ ਇਹ ਵਾਰਮਰ।
ਕੋਈ ਨੀ।
ਉਧਰ ਮਾਮੇ ਘਰ ਗਿਆ ਸੀ ਨਾ, ਸ਼ੈਂਕੀ ਨੇ ਆਪਣੀ ਕੁੜੀ ਨੂੰ ਦੋ ਪਜਾਮੀਆਂ, ਤਿੰਨ ਇਨਰ, ਉੱਪਰ ਮੋਟਾ ਸਾਰਾ ਕੰਬਲ।
ਹੂੰ। ਹਾਏ ਰੱਬਾ।
ਇੰਨੇ ਵੀ ਜ਼ਿਆਦਾ ਨਹੀਂ ਦੇਣਾ ਚਾਹੀਦਾ।
ਜ਼ਿਆਦਾ ਮੈਂ ਉਹਨੂੰ ਕਿਹਾ, ਮੈਂ ਕਿਹਾ ਇੰਨਾ ਨਾ ਪਵਾਇਆ ਕਰ, ਜ਼ਿਆਦਾ ਹੋ ਜਾਂਦਾ ਹੈ।
ਹਾਂ।
ਪਰ ਐਕਚੁਅਲੀ ਨਾ ਉਹਦੀ ਬੇਟੀ ਦੇ ਵੀ ਦਾਣੇ ਹੋਏ ਸੀ, ਕਹਿੰਦੇ ਜਿਵੇਂ ਪਿੱਤ ਵਾਂਗੂ ਹੁੰਦੇ ਨੇ ਲਾਲ ਲਾਲ, ਉਹਦੇ ਵੀ ਹੋਏ ਸੀ।
ਹਾਂ ਹਾਂ।
ਉਹ ਜਿਵੇਂ ਕਿਸੇ ਚੀਜ਼ ਦੀ ਗਰਮੀ ਕਰਕੇ ਹੁੰਦੇ ਨੇ।
ਅੱਛਾ। ਗਰਮੀ ਕਰਕੇ ਹੁੰਦੇ ਨੇ ਨਾ।
ਉਹ ਗਰਮੀ ਕਰਕੇ ਹੁਣ ਹੋ ਸਕਦਾ ਇਹਨੂੰ ਹੀਟ ਕਰਕੇ ਹੁੰਦੇ ਹੋਣ, ਜਾਂ ਫਿਰ ਜਿਹੜੀ ਟੋਪੀ ਆਪਾਂ ਚੇਂਜ ਕੀਤੀ ਸੀ ਇਹਦੀ, ਟੋਪੀ ਜਿਹੜੀ ਦੋ ਕੁ ਦਿਨ ਉਹ ਪਾ ਕੇ ਰੱਖੀ ਨਾ, ਮੈਨੂੰ ਲੱਗਦਾ ਉਹਦੇ ਕਰਕੇ ਹੋਏ ਨੇ, ਦੂਸਰੀ ਟੋਪੀ ਕਰਕੇ ਪੋਸੀਬਿਲਿਟੀ ਹੈਗੀ ਹੈ।
ਪਤਾ ਨਹੀਂ ਮੈਨੂੰ। ਹੂੰ। ਇੱਥੇ ਵੀ ਨੇ ਕਈ ਥਾਵਾਂ ਤੇ।
ਹਾਂ, ਗਰਮੀ ਕਰਕੇ ਹੋ ਸਕਦਾ ਕੋਈ ਗਰਮ ਚੀਜ਼ ਖਾਧੀ ਹੋਵੇ ਤੁਸੀਂ।
ਗਰਮ ਚੀਜ਼ ਤਾਂ ਇੱਦਾਂ ਤੇ ਫਿਰ ਜਿਹੜੀ ਇੱਦਾਂ ਤੇ ਜਿਹੜੇ ਮੇਰੀ ਉਹ ਪੰਜੀਰੀ, ਉਹਦੇ ਵਿੱਚ ਕਾਫੀ ਡਰਾਈ ਫਰੂਟ ਆ ਨਾ।
ਅਲਸੀ ਦੀਆਂ ਪਿੰਨੀਆਂ। ਪਰ ਉਹ ਫਿਰ ਹੁਣ ਥੋੜ੍ਹੀ ਹੋਣੇ ਚਾਹੀਦੇ ਸੀ, ਹੁਣ ਤਾਂ ਬੜੇ ਚਿਰ ਦੇ ਹੋਣੇ ਚਾਹੀਦੇ ਸੀ।
ਹੂੰ।
ਅਲਸੀ ਕਰਕੇ ਨਾ ਹੋ ਗਿਆ ਹੋਵੇ, ਤੁਸੀਂ ਦੋ ਚਾਰ ਵਾਰੀ ਖਾਧੀ ਹੈ।
ਪਤਾ ਨੀ।
ਜਾਂ ਹੋ ਸਕਦਾ ਇਹਦੇ ਜਿਹੜੀ ਗਰਮ ਟੋਪੀ ਲਾਈ ਏ, ਚੇਂਜ ਕੀਤੀ ਟੋਪੀ, ਉਹਦੇ ਕਰਕੇ ਫਰਕ ਪਿਆ ਹੋਵੇ।
ਕੋਈ ਵੀ ਚੀਜ਼ ਹੋ ਸਕਦੀ ਆ, ਅਲਸੀ ਹੂੰ।
Let's see, let's see, ਹਾਲੇ 2 ਕੁ ਦਿਨ ਹੋਰ ਮੋਨੀਟਰ ਕਰਦੇ ਇਹਨੂੰ, ਹਨਾ?
ਹਾਂ। ਹੂੰ।
ਉਹਦੀ ਗੋਲੂ ਮੋਲੂ ਜਿਹੀ ਹੋ ਗਈ ਕੁੜੀ ਵੱਡੀ ਸਾਰੀ। ਹਾਂ ਹਾਂ, ਤਿੰਨ ਚਾਰ ਮਹੀਨਿਆਂ ਦੀ ਹੈ।
ਸ਼ੈਂਕੀ ਦੀ ਨਾ। ਹੂੰ।
ਇਹ ਮੈਂ ਕਿਹਾ ਕਮਜ਼ੋਰ ਕੁੜੀ ਸਾਡੀ, ਬਾਹਾਂ ਦੇਖੋ ਕਿਵੇਂ ਖੜੀ ਕਰੀ ਫਿਰਦੀ ਏ, ਜਿਵੇਂ ਰੇਸ 'ਚ ਦੌੜ ਕੇ ਜਿੱਤ ਕੇ ਆਈ ਹੁੰਦੀ ਏ।
ਹੂੰ। ਬਾਹਾਂ ਨੇ ਅੰਦਰੋਂ ਜਿੰਨੇ ਮਰਜ਼ੀ ਅੰਦਰ ਨੇ ਕੱਢਣੀਆਂ ਹੁੰਦੀਆਂ, ਇਦਾਂ ਕਰਦੀ ਹੈ ਬਾਹਰ ਕਢਵਾ ਤੇ ਉੱਪਰ ਨੂੰ ਜਾਈ ਜਾਊਗੀ ਜ਼ੋਰ ਲਾ ਲਾ ਕੇ।
ਹੂੰ। ਸਹੀ ਗੱਲ ਏ। ਚਲੋ ਦੋਸਤੋ, ਮੈਂ ਵੀ ਹੁਣ ਐਡੀਟਿੰਗ ਕਰ ਲਾਂ ਵਲੋਗ ਦੀ। ਆਈ ਨੋ ਵੀ ਅੱਜ ਦੇ ਵਲੋਗ 'ਚ ਐਸਾ ਕੁਛ ਹੈ ਨਹੀਂ ਸੀ, ਬਟ ਡੇਲੀ ਰੂਟੀਨ ਤਾਂ ਦਿਖਣੀ ਪੈਂਦੀ ਅੱਜ ਕੱਲ੍ਹ। ਬਸ ਸ਼ਾਂਤ ਹੋਇਆ, ਕੱਲ੍ਹ ਚੌਂਕੇ ਚੜਾਉਣਾ ਹੈ ਕਿਰਨ ਨੂੰ, ਉਸ ਤੋਂ ਬਾਅਦ ਫਿਰ ਸਾਡੇ ਪਿੰਡ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਆਰੰਭ ਹੋਣਾ ਹੈ, ਕਿਉਂਕਿ ਚਾਰ ਸਾਹਿਬਜ਼ਾਦਿਆਂ ਦੀ ਜਿਹਦੀ ਉਹਦੇ ਵਿੱਚ ਯਾਦ ਦੇ ਵਿੱਚ ਤੇ ਅਖੰਡ ਪਾਠ ਸਾਹਿਬ ਨਾਲ ਲੰਗਰ ਹੋਣਾ ਹੈ। ਨੇੜੇ ਤੇੜੇ ਵਾਲੇ ਜ਼ਰੂਰ ਪਹੁੰਚਿਓ। ਕੌਲੀ ਪਿੰਡ, ਜਸਦੇਵ ਸਿੰਘ ਸੰਧੂ ਮੋੜ ਕੋਲ, ਜ਼ਿਲ੍ਹਾ ਪਟਿਆਲਾ ਪੈਂਦਾ ਜੀ। ਤੇ ਆਇਓ ਜੀ, ਜੇ ਮੈਂ ਉੱਥੇ ਹੋਇਆ ਤਾਂ ਜ਼ਰੂਰ ਮਿਲਾਂਗੇ। ਉਦੋਂ ਤੱਕ ਦਿਓ ਸਾਨੂੰ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਕੱਲ੍ਹ। Bye bye.
Bye bye.
Bye bye.
Bye bye.